ਜੋ IT cell ਸਰਕਾਰ ਦੇ ਚੱਲਦੇ ਐ, ਜੋ ਅਸੀਂ ਇਕੱਠੇ ਹੋ ਕੇ ਅੱਜ ਤੱਕ ਲੜ ਹੀ ਨਹੀਂ ਪਾਏ। ਸਰਕਾਰਾਂ ਨੇ ਸਾਨੂੰ ਵੱਖ-ਵੱਖ ਕੀਤਾ ਹੋਇਆ, ਅਲੱਗ-ਅਲੱਗ ਜਥੇਬੰਦੀਆਂ ਦੇ ਵਿੱਚ ਅਸੀਂ ਕੀਤੇ ਹੋਏ ਆ। ਲੱਖਾ ਬਾਈ ਬਹੁਤ ਸੋਹਣੀ ਗੱਲ ਕਹਿੰਦਾ ਹੁੰਦਾ ਕਿ ਭਾਵੇਂ ਸਾਡੇ ਵਿਚਾਰਕ ਮਤਭੇਦ ਨੇ, ਪਰ ਜਦੋਂ ਦੁਸ਼ਮਣ ਸਾਡੇ ਸਿਰ ਤੇ ਖੜਾ ਹੋਵੇ, ਸਾਨੂੰ ਮਾਰ ਰਿਹਾ ਹੋਵੇ, ਉਦੋਂ ਸਾਨੂੰ ਇੱਕ ਹੋ ਜਾਣਾ ਚਾਹੀਦਾ। ਨੀਤੀਆਂ ਦੁਸ਼ਮਣ ਦੀਆਂ ਬਹੁਤ ਮਾੜੀਆਂ ਨੇ। ਜੇ ਅੱਜ ਅਸੀਂ ਨਾ ਉੱਠੇ ਤਾਂ ਇਹ ਸਾਨੂੰ ਘਰਾਂ ਦੇ ਵਿੱਚ ਬੰਦ ਕਰਕੇ ਮਾਰਿਆ ਕਰਨਗੇ। ਇਹਨਾਂ ਨੇ ਸਾਡੀ ਆਵਾਜ਼ ਵੀ ਬੰਦ ਕਰ ਦੇਣੀ ਹੈ, ਇਹਨਾਂ ਨੇ ਸਾਨੂੰ ਘਰੋਂ ਨਿਕਲਣਾ ਵੀ ਬੰਦ ਕਰ ਦੇਣਾ ਹੈ। ਨਵਾਂ ਗਾਉਂ ਦਾ ਨੌਜਵਾਨ ਹੈ, ਉਹਨੂੰ ਚੱਕ ਕੇ ਬੋਰੀ ਦੇ ਵਿੱਚ ਪਾ ਲਿਆ, ਸਾਡੇ ਸਾਹਮਣੇ ਉਹਦੇ ਚਿੱਡੇ ਤੱਕ ਪਾੜ ਦਿੱਤੇ ਗਏ, ਉਹਦੀਆਂ ਐ ਲਾ ਲਓ ਵੀ ਗੁਪਤ ਅੰਗਾਂ ਦੇ ਉੱਤੇ ਸੱਟਾਂ ਮਾਰੀਆਂ ਗਈਆਂ। ਕੀ ਇੱਥੋਂ ਲੱਗਦਾ ਕਿ ਅਸੀਂ ਇਸ ਭਾਰਤ ਦੇ ਹਿੱਸਾ? ਭਗਵੰਤ ਮਾਨ ਦੇ ਕੰਨ ਖੁੱਲਣੇ ਚਾਹੀਦੇ ਆ ਕਿ ਇਹ ਜੈਕਾਰਾ ਸਾਡੀ ਕੌਮ ਦਾ ਜੋ ਇਹ ਭੁੱਲ ਚੁੱਕਿਆ। ਇਹ ਕਹਿ ਕੇ ਤਾਂ ਕੁਝ ਹੋਰ ਆਇਆ ਸੀ ਤੇ ਅੱਜ ਕਰ ਕੁਝ ਹੋਰ ਰਿਹਾ, ਕਿਉਂਕਿ ਦਿੱਲੀ ਦੇ ਨਾਲ ਰਲ ਗਿਆ, ਦਿੱਲੀ ਨੇ ਦੱਬ ਲਿਆ। ਜਿਹੜੀ ਵਿਚਾਰਧਾਰਾ ਸਿੱਖੀ ਦੀ ਸੀ, ਉਹ ਵਿਚਾਰਧਾਰਾ ਤੋਂ ਹਟ ਕੇ ਅੱਜ ਕੇਜਰੀਵਾਲ ਦੀ ਵਿਚਾਰਧਾਰਾ ਤੇ ਕੰਮ ਕਰ ਰਿਹਾ ਹੈ। ਕੱਲ ਨੂੰ ਇਹ ਨਾ ਹੋਵੇ ਕਿ ਲੱਖਾ ਬਾਈ ਸਾਡੇ ਤੋਂ ਚਲਾ ਜਾਵੇ, ਭਾਨਾ ਬਾਈ ਸਾਡੇ ਤੋਂ ਚਲਾ ਜਾਵੇ, ਭਾਈ ਅਮਰਪਾਲ ਸਿੰਘ ਖਾਲਸਾ ਸਾਡੇ ਤੋਂ ਚਲਾ ਜਾਵੇ, ਫਿਰ ਬਾਅਦ ਦੇ ਵਿੱਚ ਮੋਮਬੱਤੀਆਂ ਚੱਕਣ ਦਾ ਕੋਈ ਫਾਇਦਾ ਨਹੀਂ, ਫਿਰ ਬਾਅਦ ਦੇ ਵਿੱਚ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਜੇ ਸਮੇਂ ਸਿਰ ਅਸੀਂ ਪੰਜਾਬ ਦੇ ਦਰਦੀਆਂ ਦੀ ਪਹਿਚਾਣ ਨਾ ਕੀਤੀ, ਬਾਅਦ ਦੇ ਵਿੱਚ ਗਏ ਤਾਂ ਫਿਰ ਮੁੱਲ ਪਾਇਓ ਤੇ ਨਾ ਪਾਇਓ ਉਹਦਾ ਕੋਈ ਫਾਇਦਾ ਨਹੀਂ। ਗੁਰੂ ਰਾਮਦਾਸ ਜੀ ਪਾਵਨ ਧਰਤੀ ਤੇ ਬੈਠੀ ਸਾਰੀ ਸੰਗਤ, ਸਭ ਤੋਂ ਪਹਿਲਾਂ ਗੁਰੂਆਂ ਵੱਲੋਂ ਬਖਸ਼ੀ ਫਤਿਹ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੱਲਾਂ ਉਹੀ ਨੇ, ਸੋ ਪਹਿਲਾਂ ਬਾਈ ਭਾਨੇ ਹੋਰਾਂ ਨੇ ਦੱਸੀਆਂ ਨੇ, ਸੁੱਖ ਹੋਰਾਂ ਨੇ। ਸੋ ਜੋ ਆਪਾਂ ਨੂੰ ਅਲੱਗ-ਅਲੱਗ ਕਰਨ ਦੀ ਨੀਤੀ ਇਹ ਸਰਕਾਰ ਨੇ ਘੜੀ ਹੋਈ ਹੈ, ਜੋ IT cell ਸਰਕਾਰ ਦੇ ਚੱਲਦੇ ਹੈ, ਜੋ ਅਸੀਂ ਇਕੱਠੇ ਹੋ ਕੇ ਅੱਜ ਤੱਕ ਲੜ ਹੀ ਨਹੀਂ ਪਾਏ। ਸਰਕਾਰਾਂ ਨੇ ਸਾਨੂੰ ਵੱਖ-ਵੱਖ ਕੀਤਾ ਹੋਇਆ, ਅਲੱਗ-ਅਲੱਗ ਜਥੇਬੰਦੀਆਂ ਦੇ ਵਿੱਚ ਅਸੀਂ ਕੀਤੇ ਹੋਏ ਆ। ਲੱਖਾ ਬਾਈ ਬਹੁਤ ਸੋਹਣੀ ਗੱਲ ਕਹਿੰਦਾ ਹੁੰਦਾ ਕਿ ਭਾਵੇਂ ਸਾਡੇ ਵਿਚਾਰਕ ਮਤਭੇਦ ਨੇ, ਪਰ ਜਦੋਂ ਦੁਸ਼ਮਣ ਸਾਡੇ ਸਿਰ ਤੇ ਖੜਾ ਹੋਵੇ, ਸਾਨੂੰ ਮਾਰ ਰਿਹਾ ਹੋਵੇ, ਉਦੋਂ ਸਾਨੂੰ ਇੱਕ ਹੋ ਜਾਣਾ ਚਾਹੀਦਾ। ਸੋ ਅੱਜ ਜਿਹੜਾ ਇਹ ਮਸਲਾ ਹੈ ਭਾਈ ਅਮਰਪਾਲ ਸਿੰਘ ਖਾਲਸਾ ਜੀ ਅਤੇ ਹੋਰ ਵੀ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘਾਂ ਦਾ, ਇਹਦੇ ਲਈ ਸਾਨੂੰ ਸਭ ਨੂੰ ਇੱਕ ਹੋ ਕੇ ਲੜਨਾ ਪਊਗਾ, ਸਿਰ ਨਾਲ ਸਿਰ ਜੋੜ ਕੇ ਲੜਨਾ ਪਊਗਾ, ਕਿਉਂਕਿ ਨੀਤੀਆਂ ਦੁਸ਼ਮਣ ਦੀਆਂ ਬਹੁਤ ਮਾੜੀਆਂ ਨੇ। ਜੇ ਅੱਜ ਅਸੀਂ ਨਾ ਉੱਠੇ ਤਾਂ ਇਹ ਸਾਨੂੰ ਘਰਾਂ ਦੇ ਵਿੱਚ ਬੰਦ ਕਰਕੇ ਮਾਰਿਆ ਕਰਨਗੇ। ਇਹਨਾਂ ਨੇ ਸਾਡੀ ਆਵਾਜ਼ ਵੀ ਬੰਦ ਕਰ ਦੇਣੀ ਹੈ, ਇਹਨਾਂ ਨੇ ਸਾਨੂੰ ਘਰੋਂ ਨਿਕਲਣਾ ਵੀ ਬੰਦ ਕਰ ਦੇਣਾ। ਸੋ ਅਸੀਂ ਖਨੌਰੀ ਬਾਰਡਰ ਤੇ ਸੀ, ਜਦੋਂ ਪਰਸੋਂ ਪੁਲਿਸ ਦੇ ਨਾਲ, ਪ੍ਰਸ਼ਾਸਨ ਦੇ ਨਾਲ ਮੁੱਠਭੇੜ ਹੋਈ, ਆਰਮੀ ਚੜ੍ਹ ਕੇ ਆਈ, ਤਾਂ ਉਹ ਸਾਨੂੰ ਇਸ ਤਰ੍ਹਾਂ ਮਾਰ ਰਹੇ ਸੀ ਜਿਵੇਂ ਅਸੀਂ ਭਾਰਤ ਦਾ ਹਿੱਸਾ ਨਾ ਹੋਈਏ, ਜਿਵੇਂ ਅਸੀਂ ਉਹਨਾਂ ਦੇ ਲੋਕ ਨਾ ਹੋਈਏ। ਪਰ ਸਾਡੀ ਬਦਕਿਸਮਤੀ ਇਹ ਹੈ ਕਿ ਸਾਡੀ ਇਸ ਕੌਮ ਨੇ 90% ਕੁਰਬਾਨੀਆਂ ਇਸ ਦੇਸ਼ ਲਈ ਦਿੱਤੀਆਂ ਹੋਣ ਤੇ ਸਾਨੂੰ ਇਸ ਤਰ੍ਹਾਂ ਮਾਰਦੇ ਆ, ਇਸ ਤਰ੍ਹਾਂ ਜ਼ੁਲਮ ਕਰਦੇ ਆ ਕਿ ਉਹ ਦੇਖਣ ਯੋਗ ਨਹੀਂ ਹੁੰਦਾ। ਨਵਾਂ ਗਾਉਂ ਦਾ ਨੌਜਵਾਨ ਹੈ, ਉਹਨੂੰ ਚੱਕ ਕੇ ਬੋਰੀ ਦੇ ਵਿੱਚ ਪਾ ਲਿਆ, ਸਾਡੇ ਸਾਹਮਣੇ ਉਹਦੇ ਚਿੱਡੇ ਤੱਕ ਪਾੜ ਦਿੱਤੇ ਗਏ, ਉਹਦੀਆਂ ਐ ਲਾ ਲਓ ਵੀ ਗੁਪਤ ਅੰਗਾਂ ਦੇ ਉੱਤੇ ਸੱਟਾਂ ਮਾਰੀਆਂ ਗਈਆਂ। ਕੀ ਇੱਥੋਂ ਲੱਗਦਾ ਕਿ ਅਸੀਂ ਇਸ ਭਾਰਤ ਦੇ ਹਿੱਸਾ? ਉਹ ਚਾਹੁੰਦੇ ਆ ਕਿ ਇਹ ਸਾਡੇ ਹਿੱਸਾ ਨਹੀਂ ਚਾਹੁੰਦੇ, ਉਹ ਸਾਨੂੰ ਕੁਝ ਹੋਰ ਹੀ ਬਣਾ ਕੇ ਪੇਸ਼ ਕਰਨ ਤੇ ਲੱਗੇ ਹੋਏ ਨੇ। ਇਸ ਕਰਕੇ ਭਰਾਵੋ, ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਭਾਵੇਂ ਅੱਜ ਅਸੀਂ ਕਿਸੇ ਵੀ ਜਥੇਬੰਦੀ ਦੇ ਹਿੱਸੇ ਆ, ਅਸੀਂ ਕੋਈ ਵੀ ਵਿਚਾਰਧਾਰਾ ਦੇ ਨਾਲ ਸੰਬੰਧ ਰੱਖਦੇ ਆ, ਅੱਜ ਸਾਨੂੰ ਸਿਰ ਜੋੜਨ ਦੀ ਲੋੜ ਹੈ, ਤਾਂ ਕਿਤੇ ਜਾ ਕੇ ਸਰਕਾਰਾਂ ਦੇ ਤਸੱਦਦ ਤੇ ਠੱਲ ਪਊਗੀ। ਜੇ ਅਸੀਂ ਇਕੱਠੇ ਨਾ ਹੋਏ ਤਾਂ ਇਸੇ ਤਰ੍ਹਾਂ ਸਾਡੇ ਨਾਲ ਜ਼ੁਲਮ ਹੁੰਦਾ ਰਹੂਗਾ। ਸਾਡੇ ਸਿੰਘ ਵੀ ਜੇਲ੍ਹਾਂ ਦੇ ਵਿੱਚ ਅੰਦਰ ਰਹਿਣਗੇ ਤੇ ਸਾਡੇ ਤੇ ਕਾਨੂੰਨ ਵੀ ਇਸੇ ਤਰ੍ਹਾਂ ਜਿਵੇਂ ਸਾਡੇ ਤੇ ਹੋ ਰਿਹਾ, ਸਾਡੇ 20 20 25 25 30 30 ਸਾਲਾਂ ਤੋਂ ਸਿੰਘ ਅੰਦਰ ਬੈਠੇ ਆ, ਇਸੇ ਤਰ੍ਹਾਂ ਸਾਡੇ ਨਾਲ ਕਰਦਾ ਰਹੂਗਾ। ਸੋ ਸਮਾਂ ਘੱਟ ਹੈ, ਲੱਖੇ ਬਾਈ ਨੇ ਬੋਲਣਾ, ਸੋ ਮੈਂ ਤਾਂ ਤੁਹਾਡੇ ਨਾਲ ਇੱਕ ਫਤਿਹ ਸਾਂਝੀ ਕਰਦਾ, ਇੱਕ ਜਕਾਰਾ ਲਾਉਂਗਾ, ਉਹਦੀ ਗੂੰਜ ਦਿੱਲੀ ਦੇ ਤੱਕ ਤੱਕ ਜਾਣੀ ਚਾਹੀਦੀ ਹੈ। ਭਗਵੰਤ ਮਾਨ ਦੇ ਕੰਨ ਖੁੱਲਣੇ ਚਾਹੀਦੇ ਹੈ ਕਿ ਇਹ ਜਕਾਰਾ ਸਾਡੀ ਕੌਮ ਦਾ ਜੋ ਇਹ ਭੁੱਲ ਚੁੱਕਿਆ। ਇਹ ਕਹਿ ਕੇ ਤਾਂ ਕੁਝ ਹੋਰ ਆਇਆ ਸੀ ਤੇ ਅੱਜ ਕਰ ਕੁਝ ਹੋਰ ਰਿਹਾ, ਕਿਉਂਕਿ ਦਿੱਲੀ ਦੇ ਨਾਲ ਰਲ ਗਿਆ, ਦਿੱਲੀ ਨੇ ਦੱਬ ਲਿਆ। ਜਿਹੜੀ ਵਿਚਾਰਧਾਰਾ ਸਿੱਖੀ ਦੀ ਸੀ, ਉਹ ਵਿਚਾਰਧਾਰਾ ਤੋਂ ਹਟ ਕੇ ਅੱਜ ਕੇਜਰੀਵਾਲ ਦੀ ਵਿਚਾਰਧਾਰਾ ਤੇ ਕੰਮ ਕਰ ਰਿਹਾ ਹੈ, ਆਪਣੇ ਹੀ ਲੋਕਾਂ ਤੇ ਜ਼ੁਲਮ ਕਰ ਰਿਹਾ ਹੈ। ਸੋ ਦੀਪ ਬਾਈ ਕਹਿ ਕੇ ਗਿਆ ਸੀ ਕਿ ਦਿੱਲੀ ਜ਼ੁਲਮ ਕਰੂ, ਕਰਵਾਊ ਸਾਡੇ ਆਪਣੇ ਤੋਂ, ਤੇ ਉਹ ਆਪਣਾ ਕੌਣ ਹੈ? ਇਹ ਭਗਵੰਤ ਮਾਨ, ਜਿਹੜਾ ਕਦੇ ਆਪਣਾ ਹੁੰਦਾ ਸੀ। ਜੋ ਦੀਪ ਬਾਈ ਦੀਆਂ ਗੱਲਾਂ ਸੀ ਉਹ ਸੱਚੀਆਂ ਨੇ। ਪਰ ਸਾਡੇ ਪੰਜਾਬ ਦੇ ਲੋਕ, ਇੱਕ ਗੱਲ ਮੈਂ ਕੌੜੀ ਜੀ ਕਹਿਣ ਲੱਗਿਆ ਕਿ ਬਾਅਦ ਦੇ ਵਿੱਚ ਮੁੱਲ ਪਾਉਂਦੇ ਆ। ਦੀਪ ਬਾਈ ਨੂੰ ਪਹਿਲਾਂ ਸਮਝਿਆ ਨਹੀਂ ਤੇ ਬਾਅਦ ਦੇ ਵਿੱਚ ਅਸੀਂ ਬਹੁਤ ਵੱਡੇ ਇਕੱਠ ਕੀਤੇ, ਬਹੁਤ ਸ਼ਰਧਾਂਜਲੀਆਂ ਦਿੱਤੀਆਂ। ਇਸੇ ਤਰ੍ਹਾਂ ਮੈਂ ਹੁਣ ਵੀ ਕਹਿਣਾ ਕਿ ਪੰਜਾਬ ਦੇ ਲੋਕੋ, ਜੋ ਤੁਹਾਡੇ ਲਈ ਲੜ ਰਹੇ ਨੇ, ਜੋ ਤੁਹਾਡੀ ਕੌਮ ਲਈ ਲੜ ਰਹੇ ਨੇ, ਜੋ ਤੁਹਾਡੀ ਕਿਸਾਨੀ ਲਈ ਲੜ ਰਹੇ ਨੇ, ਉਹਨਾਂ ਨੂੰ ਸਮੇਂ ਸਿਰ ਤੇ ਜਾਣ ਜੋ।
ਉਹਨਾਂ ਨੂੰ ਪਹਿਚਾਨ ਲਓ। ਕੱਲ ਨੂੰ ਇਹ ਨਾ ਹੋਵੇ ਕਿ ਲੱਖਾ ਬਾਈ ਸਾਡੇ ਚੋਂ ਚਲਾ ਜਾਵੇ, ਭਾਨਾ ਬਾਈ ਸਾਡੇ ਚੋਂ ਚਲਾ ਜਾਵੇ, ਭਾਈ ਅਮਰਪਾਲ ਸਿੰਘ ਖਾਲਸਾ ਸਾਡੇ ਤੋਂ ਚਲਾ ਜਾਵੇ, ਫਿਰ ਬਾਅਦ ਦੇ ਵਿੱਚ ਮੋਮਬੱਤੀਆਂ ਚੱਕਣ ਦਾ ਕੋਈ ਫਾਇਦਾ ਨਹੀਂ, ਫਿਰ ਬਾਅਦ ਦੇ ਵਿੱਚ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਜੇ ਸਮੇਂ ਸਿਰ ਅਸੀਂ ਪੰਜਾਬ ਦੇ ਦਰਦੀਆਂ ਦੀ ਪਹਿਚਾਣ ਨਾ ਕੀਤੀ, ਬਾਅਦ ਦੇ ਵਿੱਚ ਗਏ ਤਾਂ ਫਿਰ ਮੁੱਲ ਪਾਇਓ ਤੇ ਨਾ ਪਾਇਓ ਉਹਦਾ ਕੋਈ ਫਾਇਦਾ ਨਹੀਂ। ਸਮੇਂ ਸਿਰ ਜਿਉਂਦੇ ਜੀ ਇਹਨਾਂ ਦੇ ਨਾਲ ਖੜ ਜਾਓ ਬਾਈ, ਤਾਂ ਕਿ ਆਪਾਂ ਪੰਜਾਬ ਨੂੰ ਬਚਾ ਲਈਏ। ਪੰਜਾਬ ਨੂੰ ਚਾਰੇ ਪਾਸਿਓਂ ਘੇਰਾ ਪਿਆ ਹੋਇਆ ਹੈ, ਕਿਸਾਨੀ ਵਾਲੇ ਪੱਖੋਂ ਵੀ, ਕੌਮ ਵਾਲੇ ਪੱਖੋਂ ਵੀ, ਸਾਰੇ ਪਾਸਿਓਂ ਵੈਰੀ ਸਾਡੇ ਸਿਰ ਤੇ ਚੜਿਆ ਹੋਇਆ ਹੈ। ਜੇ ਇਹਨਾਂ ਦੀ ਭਾਜੀ ਮੋੜਨੀ ਹੈ, ਜੇ ਇਹਨਾਂ ਨੂੰ ਦੱਸਣਾ ਕਿ ਇਹ ਕੌਮ ਕਿਹਦੀ ਹੈ, ਇਹਨਾਂ ਦੀਆਂ ਰਗਾਂ 'ਚ ਕਿਹਦਾ ਖੂਨ ਦੌੜਦਾ ਹੈ, ਤਾਂ ਫਿਰ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ ਬਾਈ ਇਹਨਾਂ ਦਾ ਸਾਹਮਣਾ ਕਰਨਾ ਪਊਗਾ। ਜੇ ਸਹਿਮਤ ਹੋ ਤਾਂ ਜੈਕਾਰਾ ਲਾ ਦਿਓ ਜੀ ਗੱਜ ਕੇ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।